ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪਿਛਲੇ ਦਿਨੀ ਦੇਸ਼ ਦਾ ਦੋ ਹਜ਼ਾਰ ਪੱਚੀ ਦਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਭਾਜਪਾ ਦੀ ਸਰਕਾਰ ਦਾਅਵੇ ਕਰ ਰਹੀ ਹੈ ਕਿ ਇਸ ਬਜਟ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚੋਂ ਗਰੀਬੀ ਖਤਮ ਕੀਤੀ ਜਾਵੇਗੀ ਅਤੇ ਰੁਜ਼ਗਾਰ ਦੇ ਸਾਧਨ ਪੈਦਾ ਹੋਣਗੇ। ਤਾਂ ਦੂਜੇ ਪਾਸੇ LIC ਦੇ ਮੁਲਾਜ਼ਮਾਂ ਵੱਲੋਂ ਇਸ ਬਜਟ ਦੇ ਖਿਲਾਫ ਝੰਡੀ ਚੁੱਕੀ ਗਈ ਹੈ, ਜਿਹਦੇ ਚੱਲਦਿਆਂ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਅਤੇ ਮੁਲਾਜ਼ਮਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਦੀ ਇੱਕ ਮੀਟਿੰਗ ਫਰੀਦਕੋਟ ਦੇ ਵਿੱਚ ਹੋਈ, ਜਿਸ ਵਿੱਚ ਮੰਡਲ ਦੇ ਸਕੱਤਰ ਪੰਕਜ ਭਾਰਦਵਾਜ ਪਹੁੰਚੇ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਅੱਜ ਮੀਟਿੰਗ ਫਰੀਦਕੋਟ ਜ਼ਿਲ੍ਹੇ ਵਿੱਚ ਕੀਤੀ ਗਈ ਹੈ, ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਹੀ ਦੋ ਹਜ਼ਾਰ ਪੱਚੀ ਦਾ ਬਜਟ ਪੇਸ਼ ਹੋਇਆ ਸੀ ਤਾਂ ਬੀਮਾ ਖੇਤਰ ਦੇ ਵਿੱਚ ਐਫ ਡੀ ਆਈ ਸੀਮਾ ਨੂੰ ਚੁਹੱਤਰ ਪ੍ਰਤੀਸ਼ਤ ਵਧਾ ਕੇ ਸੌ ਪ੍ਰਤੀਸ਼ਤ ਕਰਨ ਦਾ ਐਲਾਨ ਕੀਤਾ ਗਿਆ ਸੀ ਅਤੇ ਉਹ ਇਸ ਨਵੀਂ ਸਰਕਾਰ ਦੀ ਪ੍ਰਪੋਜ਼ਲ ਦਾ ਵਿਰੋਧ ਕਰ ਰਹੇ ਹਨ। ਉਹਨਾਂ ਕਿਹਾ ਕਿ ਇਸ ਨੂੰ ਲੈ ਕੇ ਜਿੱਥੇ ਸਾਰੇ ਹੀ ਮੁਲਾਜ਼ਮਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਇਸ ਦੇ ਖਿਲਾਫ ਹੋਰ ਵੀ ਸੰਘਰਸ਼ ਵਿੱਢਿਆ ਜਾਵੇਗਾ। ਉਹਨਾਂ ਕਿਹਾ ਕਿ ਉਹ ਇਸ ਦਾ ਵਿਰੋਧ ਕਰਦੇ ਰਹਿਣਗੇ ਜਦੋਂ ਤੱਕ ਇਸ ਪ੍ਰਪੋਜ਼ਲ ਨੂੰ ਦੁਬਾਰਾ ਤੋਂ ਵਿਚਾਰਿਆ ਨਹੀਂ ਜਾਂਦਾ।
ਮੇਰਾ ਨਾਮ ਪੰਕਜ ਭਾਰਦਵਾਜ, ਮੈਂ Divisional Secretary, Northern Zone Insurance Employee Association, Jalandhar Division। ਸਰਕਾਰ ਨੇ ਜਿਹੜਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਬਜਟ ਇੰਟਰੋਡਿਊਸ ਕੀਤਾ ਆ, ਉਹਦੇ ਦੌਰਾਨ ਸਾਡੇ ਮਾਨਯੋਗ ਵਿੱਤ ਮੰਤਰੀ ਸਾਹਿਬਾ ਨੇ ਇੰਸ਼ੋਰੈਂਸ ਸੈਕਟਰ ਦੇ ਵਿੱਚ ਐਫ ਡੀ ਆਈ ਜਿਹੜੀ ਆ ਚੁਹੱਤਰ ਪਰਸੈਂਟ ਤੋਂ ਵਧਾ ਕੇ ਸੌ ਪਰਸੈਂਟ ਕਰਨ ਦੀ ਪ੍ਰਪੋਜ਼ਲ ਦਿੱਤੀ। ਉਹਦੇ ਬੈਡ ਇਫੈਕਟਸ, ਜਿਹੜੇ ਸਾਈਡ ਇਫੈਕਟਸ ਹੈਗੇ ਆ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਕੰਸੀਡਰ ਕਰਦੇ ਹੋਏ ਸਾਰੀਆਂ ਬ੍ਰਾਂਚ, ਸਾਰੀਆਂ ਇੰਸ਼ੋਰੈਂਸ ਦੇ ਜਿੰਨੇ ਆਫਿਸਿਸ ਹੈਗੇ ਆ LIC ਦੇ, ਉਹਨਾਂ 'ਚ ਮੂਵ ਚਲਾ ਰਹੇ ਆ, ਮੀਟਿੰਗਸ ਕਰ ਰਹੇ ਆ ਔਰ ਅਸੀਂ ਤੈਅ ਕੀਤਾ ਸੀਗਾ ਵੀ ਅਸੀਂ ਜਲੰਧਰ ਡਿਵੀਜ਼ਨ ਦੇ ਵਿੱਚ ਤਿੰਨ ਜਗ੍ਹਾ ਤੇ ਕਲਸਟਰ ਮੀਟਿੰਗ ਕਰਾਂਗੇ। ਦੋ ਫਰਵਰੀ ਨੂੰ ਸਾਡੀ ਨਵਾਂ ਸ਼ਹਿਰ 'ਚ ਛੇ ਬ੍ਰਾਂਚਾਂ ਦੀ ਮੀਟਿੰਗ ਹੋ ਚੁੱਕੀ ਆ। ਇਸੇ ਤਰ੍ਹਾਂ ਨੌਂ ਫਰਵਰੀ ਨੂੰ ਜਲੰਧਰ ਵਿਖੇ ਮੀਟਿੰਗ ਹੋ ਚੁੱਕੀ ਆ। ਉਹਦੇ ਤਹਿਤ ਹੀ ਅਸੀਂ ਅੱਜ ਆਖਰੀ ਔਰ ਤੀਸਰੀ ਕਲਸਟਰ ਮੀਟਿੰਗ ਜਿਹੜੀ ਆ ਫਰੀਦਕੋਟ ਦੇ ਵਿੱਚ ਕਰ ਰਹੇ ਹਾਂ। ਇਸ ਮੀਟਿੰਗ ਦੇ ਵਿੱਚ ਮੋਗਾ, ਫਰੀਦਕੋਟ, ਮੁਕਤਸਰ ਔਰ ਮਲੋਟ ਚਾਰ ਬ੍ਰਾਂਚਾਂ ਦੇ ਸਾਰੇ ਸਾਥੀ ਔਰ ਨਾਲ ਦੀ ਨਾਲ ਸਾਡੇ ਫੀਲਡ ਫੋਰਸ ਦੇ ਜਿਹੜੇ ਸਾਥੀ ਹੈਗੇ ਆ, ਉਹ ਵੀ ਪਾਰਟਿਸਿਪੇਟ ਕਰ ਰਹੇ ਆ। ਇਸ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਏਜੰਡਾ ਆ, ਜਿਹੜੀ ਐਫ ਡੀ ਆਈ ਦੀ ਪ੍ਰਪੋਜ਼ਲ ਆ ਉਹਦੇ ਉੱਪਰ ਆ, ਜਾਂ ਜਿਹੜੀ ਇੰਸ਼ੋਰੈਂਸ ਲਾ ਅਮੈਂਡਮੈਂਟ ਬਿੱਲ ਦੇ ਥਰੂ ਹੋਰ ਪ੍ਰਪੋਜ਼ਲ ਅਮੈਂਡਮੈਂਟ ਲਿਆਉਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਇਸ ਵੇਲੇ ਲਿਮਟ ਜਿਹੜੀ ਆ ਚੁਹੱਤਰ ਪਰਸੈਂਟ ਹੈਗੀ, ਪਰ ਜੋ ਸਰਕਾਰ ਦੇ ਸਰਕਾਰੀ ਅੰਕੜੇ ਆ, ਉਹਨਾਂ ਦੇ ਮੁਤਾਬਕ ਜਿੰਨੀਆਂ ਪ੍ਰਾਈਵੇਟ ਕੰਪਨੀਆਂ ਹੈਗੀਆਂ ਆ, ਉਹਨਾਂ ਸਾਰਿਆਂ ਦੀ ਐਫ ਡੀ ਆਈ ਨੂੰ ਟੋਟਲ ਵੀ ਕਰ ਲਈਏ ਤੇ ਉਹ ਬੱਤੀ ਪਰਸੈਂਟ ਬਣਦੀ ਆ। ਬੱਤੀ ਪਰਸੈਂਟ ਐਫ ਡੀ ਆਈ ਇਸ ਵੇਲੇ ਪ੍ਰਾਈਵੇਟ ਸੈਕਟਰ ਦੇ ਕੋਲ ਹੈਗੀ ਆ। ਚੁਹੱਤਰ ਪਰਸੈਂਟ ਦੀ ਉਹਨਾਂ ਦੀ ਇਸ ਵੇਲੇ ਲਿਮਟ ਆ, ਪਰ ਸਰਕਾਰ ਬਜਿੱਦ ਆ ਵੀ ਅਸੀਂ ਸੌ percent L F D I insurance sector ਦੇ ਵਿੱਚ ਕਰਨੀ ਆ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਸਵਾਲ ਇਹ ਵੀ ਕਿਉਂ ਵਿਰੋਧ ਅਸੀਂ ਇਸ ਲਈ ਕਰ ਰਹੇ ਹਾਂ, ਜਿਸ ਵੇਲੇ LIC ਦਾ ਜਾਂ ਕਿਸੇ ਵੀ ਇੰਸ਼ੋਰੈਂਸ ਕੰਪਨੀ ਦਾ ਮਕਸਦ ਕੀ ਆ ਵੀ ਆਮ ਬੰਦੇ ਦੇ ਕੋਲ ਪੰਜ ਸੌ ਰੁਪਈਆ ਜੇਬ 'ਚ ਹੋਵੇ ਤੇ ਉਹ ਸਰਕਾਰ, ਉਹ ਦੇਸ਼ ਦੀ ਗਰੋਥ ਦੇ ਲਈ ਉਹਨੂੰ ਯੂਜ਼ ਨਹੀਂ ਕਰ ਸਕਦਾ, ਚਾਹੁੰਦਾ ਹੋਇਆ ਵੀ ਯੂਜ਼ ਨਹੀਂ ਕਰ ਸਕਦਾ।
ਜਿਹੜੀਆਂ L I C ਜਾਂ ਹੋਰ ਸਾਡੇ ਵਰਗੇ ਜੀ ਆਈ ਸੀ ਦੀਆਂ ਸਰਕਾਰੀ ਕੰਪਨੀਆਂ ਹੈਗੀਆਂ, ਇਹ ਆਮ ਬੰਦੇ ਕੋਲੋਂ ਇੰਸ਼ੋਰੈਂਸ ਪ੍ਰੀਮੀਅਮ, ਚਾਹੇ ਉਹ ਪੰਜ ਸੌ ਹੋਵੇ, ਭਾਵੇਂ ਪੰਜ ਹਜ਼ਾਰ ਹੋਵੇ, ਚਾਹੇ ਪੰਜਾਹ ਹਜ਼ਾਰ ਹੋਵੇ, ਉਹਨੂੰ ਇਕੱਠਾ ਕਰਦੀਆਂ ਆ। ਉਹ ਇਕੱਠਾ ਕਰਕੇ ਉਸ ਪ੍ਰੋਫਿਟ ਨੂੰ ਚੈਨਲਾਈਜ਼ ਕਰਦੀਆਂ। ਚੈਨਲਾਈਜ਼ ਕਰਨ ਤੋਂ ਬਾਅਦ ਅਸੀਂ ਉਹ ਆਪਣੇ ਨੇਸ਼ਨ ਬਿਲਡਿੰਗ ਦੇ ਵਿੱਚੋਂ ਸਾਰਾ ਪੈਸਾ ਲਾਉਂਦੇ ਹਾਂ। ਔਰ L I C the performance ਦਾ ਤੁਸੀਂ ਹਿਸਾਬ ਲਗਾਉਣਾ ਤੇ ਇੱਥੋਂ ਲਗਾਓ, ਉੱਨੀ ਸੌ ਛਪੰਜਾ ਦੇ ਵਿੱਚ ਜਦੋਂ L I C the formation ਹੋਈ ਸੀ, ਸਤੰਬਰ ਇੱਕ ਸਤੰਬਰ ਦੋ ਉੱਨੀ ਸੌ ਛਪੰਜਾ ਨੂੰ, ਉਸ ਵੇਲੇ L I C ਦੇ ਵਿੱਚ ਸਰਕਾਰ ਨੇ ਪੰਜ ਕਰੋੜ ਦੀ ਇਨਵੈਸਟਮੈਂਟ ਕੀਤੀ ਸੀ ਔਰ ਉਹਦੇ ਨਾਲ ਨਾਲ ਸਾਨੂੰ ਸਵਾ ਪੰਜ ਕਰੋੜ ਦੀ ਲਾਇਬਿਲਟੀ ਵੀ ਟ੍ਰਾਂਸਫਰ ਕਰ ਦਿੱਤੀ ਸੀ। ਅਸੀਂ L I C ਦੇ ਸਾਡੇ ਪੁਰਾਣੇ ਸਾਥੀਆਂ ਨੇ ਔਰ ਮੌਜੂਦਾ ਸਾਥੀਆਂ ਨੇ ਮਿਹਨਤ ਕੀਤੀ ਆ ਔਰ ਉਹ ਸਵਾ ਪੰਜ ਕਰੋੜ ਦੀ ਜਿਹੜੀ ਹੈ ਵੈਲਿਊ ਆ, ਅੱਜ L I C ਦੇ ਕੋਲ ਚੁਰੰਜਾ ਲੱਖ ਕਰੋੜ ਤੋਂ ਜ਼ਿਆਦਾ ਦੀਆਂ ਐਸੈਟਸ ਆ। ਕਦੀ ਸਾਨੂੰ ਸਰਕਾਰ ਵੱਲੋਂ ਇੱਕ ਦਵਾਨੀ ਨਹੀਂ ਲੈਣੀ ਪਈ ਕਿਸੇ ਵੀ ਤਰ੍ਹਾਂ ਦਾ ਕਲੇਮ ਸੈਟਲ ਕਰਨ ਦੇ ਲਈ, ਪਰ ਸਰਕਾਰ ਬਜੇਦਾ ਸੌ percent F D I. F D I ਜਿਸ ਵੇਲੇ ਆ ਜਾਏਗੀ ਸਰ, ਐਮ ਐਨ ਸੀਜ਼ ਦੀ ਸੌ ਪਰਸੈਂਟ ਐਫ ਡੀ I ਆ ਜਾਏਗੀ, ਉਹਦੇ ਨਾਲ ਸਾਡੀਆਂ ਛੋਟੀਆਂ ਬੱਚਤਾਂ ਦੇ ਉੱਪਰ ਫੋਰਨ ਦੀਆਂ ਕੰਪਨੀਆਂ ਦਾ ਕਬਜ਼ਾ ਹੋ ਜਾਏਗਾ, ਉਹਨਾਂ ਦੀਆਂ ਪਾਲਿਸੀਜ਼ ਲਾਗੂ ਹੋਣਗੀਆਂ, ਕਿਉਂਕਿ ਸੌ ਪਰਸੈਂਟ ਓਨਡ ਬਾਈ ਐਮ ਐਨ ਸੀ ਹੋਣਗੀਆਂ। ਔਰ I R D A, ਤੁਹਾਨੂੰ ਬੜੇ ਦੁੱਖ ਦੇ ਨਾਲ ਇਹ ਕਹਿਣਾ ਪੈ ਰਿਹਾ, ਜਿਹੜਾ ਕਿ ਇੱਕ ਸਰਕਾਰੀ ਬਾਡੀ ਹੈਗੀ ਆ, ਉਹ ਸਾਡੀ ਇੱਕ ਰੈਗੂਲੇਟਰ ਦੇ ਤੌਰ ਦੇ ਉੱਪਰ ਕੰਮ ਕਰਦਾ ਆ, ਪਰ ਕਈ ਵਾਰੀ ਸਾਨੂੰ ਇਹ ਜਾਪਦਾ ਵੀ ਉਹ I R D A regulator ਘੱਟ ਔਰ ਪ੍ਰਾਈਵੇਟ ਇੰਸ਼ੋਰਰ ਦੇ ਲਈ ਫੈਸਿਲਿਟੇਟਰ ਦਾ ਰੋਲ ਉਹ ਜ਼ਿਆਦਾ ਅਦਾ ਕਰਦਾ ਆ। ਜਿਹੜੀਆਂ ਉਹਦੀਆਂ ਪਾਲਿਸੀਜ਼, ਜਿਹੜੀਆਂ ਉਹਦੇ ਤਰੀਕੇ ਹੈਗੇ ਆ, ਉਹ ਸਾਰੇ ਪ੍ਰਾਈਵੇਟ ਕੰਪਨੀ ਦੇ ਹੱਕ ਦੇ ਵਿੱਚ ਹੈਗੇ ਆ ਔਰ ਸਰਕਾਰ ਵੀ ਉਹਨਾਂ ਦੇ ਨਾਲ ਕਨਾਈਵੈਂਸ ਦੇ ਨਾਲ ਛੋਟੀਆਂ ਬੱਚਤਾਂ ਦੇ ਉੱਪਰ ਆ ਬਾਹਰਲੀਆਂ ਕੰਪਨੀਆਂ ਦਾ, ਫੋਰਨ ਦੀਆਂ ਕੰਪਨੀਆਂ ਦਾ ਕਬਜ਼ਾ ਕਰਵਾਉਣਾ ਚਾਹੁੰਦੀ ਆ। ਔਰ ਸਟਾਈਲ ਵੀ ਉਹਨਾਂ ਸਟਾਈਲ ਐਂਡ ਪੈਟਰਨ ਜਿਹੜਾ ਆ, ਉਹ ਸ- ਬ- ਵਿਦੇਸ਼ਾਂ ਵਾਲਾ ਜਿਹੜਾ ਹੈਗਾ, ਉਹ ਇੱਥੇ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਲੱਗ ਲੈ ਕੇ ਆ ਰਹੀ ਆਉਣ ਵਾਲੇ ਦਿਨਾਂ ਦੇ ਵਿੱਚ?
L I C ਆਪਣੇ ਤੌਰ ਦੇ ਉੱਪਰ ਕੁਝ ਵੀ ਅਲੱਗ ਨਹੀਂ ਕਰ ਸਕਦੀ, ਕਿਉਂਕਿ ਜੋ ਕੁਝ ਵੀ ਉਹਨੇ ਕਰਨਾ ਆ, I R D A the approval ਤੋਂ ਬਾਅਦ ਕਰਨਾ ਹੈ।
ਇਹਦੇ ਵਿੱਚ ਦੇਖਿਆ ਕਿ ਅ, ਕੇਂਦਰ ਦੀ ਸਰਕਾਰ ਵੀ ਕਹਿ ਰਹੀ ਹੈ ਕਿ ਇਸ ਬਜਟ ਦੇ ਨਾਲ ਇੱਕ ਤਾਂ ਪੰਜਾਬ ਦੇਸ਼ ਦੇ ਵਿੱਚੋਂ ਗਰੀਬੀ ਹਟੇਗੀ ਤੇ ਰੁਜ਼ਗਾਰ ਨਿਕਲੇਗਾ, ਪਰ ਤੁਸੀਂ ਇਹ ਚੀਜ਼ ਕਹਿ ਰਹੇ ਹੋ ਕਿਤੇ ਨਾ ਕਿਤੇ ਵਿਰੋਧ ਇਹ ਚੀਜ਼ ਦਾ ਜ਼ਿਆਦਾ ਕਰ ਰਹੇ ਹੋ।
ਤੁਸੀਂ ਭਾਈ ਸਾਹਿਬ ਮੈਨੂੰ ਇੱਕ ਚੀਜ਼, ਸਾਰਾ ਬਜਟ ਪੜ੍ਹ ਲਓ, ਚਾਰ ਵਾਰੀ ਪੜ੍ਹ ਲਓ, ਛੇ ਵਾਰੀ ਪੜ੍ਹ ਲਓ, ਬੇ ਬੇਰੋਜ਼ਗਾਰੀ ਦੂਰ ਕਰ, ਗਰੀਬੀ ਦੂਰ ਕਰਨ ਦੇ ਲਈ ਜ਼ਰੂਰੀ ਆ ਬੇਰੋ ਅ, ਲੋਕਾਂ ਦੇ ਕੋਲ ਰੁਜ਼ਗਾਰ ਹੋਣਾ। ਰੁਜ਼ਗਾਰ ਕਿਵੇਂ ਵਧੇਗਾ, ਇਹਦੇ ਉੱਪਰ ਮੈਨੂੰ ਦੱਸ ਦਿਓ ਚੰਗੀ ਤਰ੍ਹਾਂ ਪੜ੍ਹ ਕੇ ਵੀ ਬਜਟ ਦੇ ਵਿੱਚ ਸਰਕਾਰ ਨੇ ਕਿਹੜੀਆਂ ਯੋਜਨਾਵਾਂ ਲਾਗੂ ਕੀਤੀਆਂ ਆ। ਪਿਛਲੇ ਸਮਿਆਂ ਤੋਂ ਅਸੀਂ ਹੁਣ ਤੱਕ ਦੇਖਦੇ ਹਾਂ ਕਿ ਜਿਹੜੀ ਕਿ ਇੰਡੀਆ ਇੱਕ ਟਾਈਮ ਦੇ ਉੱਪਰ ਵੈਲਫੇਅਰ ਸਟੇਟ ਹੁੰਦੀ ਸੀਗੀ, ਉਹਨੂੰ ਚੈਰਿਟੀ ਸਟੇਟ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਆ, ਵੀ ਤਰਸ ਦੇ ਆਧਾਰ ਤੇ ਤਾਂ ਅਸੀਂ ਪੈਸੇ ਦੇ ਦਿਆਂਗੇ, ਪਰ ਲੋਕਾਂ ਨੂੰ ਰੁਜ਼ਗਾਰ ਬਿਲਡਿੰਗ ਦੇ ਲਈ, ਇੰਪਲੋਇਮੈਂਟ ਜਨਰੇਸ਼ਨ ਦੇ ਲਈ ਕੋਈ ਪਾਲਿਸੀ ਨਹੀਂ ਹੈਗੀ। ਜਦ ਤੱਕ ਇੰਪਲੋਇਮੈਂਟ ਹੀ ਨਹੀਂ ਹੋਏਗੀ ਤੇ ਬੀਮਾ ਤਾਂ ਸਾਡਾ ਖੇਤਰ ਹੀ ਇਹੋ ਜਿਹਾ ਆ ਜਿਹਦੇ ਵਿੱਚ ਬੀਮਾ ਲੋਕ ਕਰਵਾਉਂਦੇ ਹੀ ਉਦੋਂ ਆ ਜਦੋਂ ਉਹਨਾਂ ਕੋਲ ਖਾਣ ਲਈ ਰੋਟੀ, ਰਹਿਣ ਲਈ ਮਕਾਨ, ਬੱਚੇ ਠੀਕ ਜਗ੍ਹਾ ਪੜ੍ਹਦੇ ਹੋਣ, ਹੈਲਥ ਦੇ ਲਈ, ਬਿਮਾਰੀ ਠਮਾਰੀ ਲਈ ਉਹਨਾਂ ਕੋਲ ਦੋ ਪੈਸੇ ਹੋਣ, ਉਸ ਤੋਂ ਬਾਅਦ ਬੀਮਾ ਕਰਵਾਇਆ ਜਾਂਦਾ। ਜੇ ਆਮ ਬੰਦੇ ਦੀ ਜਿਹੜੀ ਇਹ ਬੱਚਤ ਹੈ, ਉਹ ਆਮ ਬੰਦੇ ਦੇ ਕੋਲ ਪੈਸੇ ਨਹੀਂ ਓਨੇ ਹੋਣਗੇ ਤਾਂ ਬੀਮਾ ਕਿੱਥੋਂ ਕਰਵਾਏਗਾ? ਇਸ ਲਈ ਅਸੀਂ ਐਮਪਲੋਇਮੈਂਟ ਜਨਰੇਸ਼ਨ ਦੇ ਉੱਪਰ ਜ਼ਿਆਦਾ ਨਿਗਾਹ ਰੱਖਦੇ ਹਾਂ। ਐਮਪਲੋਇਮੈਂਟ ਜਨਰੇਸ਼ਨ ਦੇ ਉੱਪਰ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ, ਨੰਬਰ ਇੱਕ। ਨੰਬਰ ਦੋ ਦੇ ਉੱਪਰ ਜਦ ਤੱਕ ਆਮ ਬੰਦੇ ਦੀ ਜੇਬ 'ਚ ਪੈਸਾ ਨਹੀਂ ਹੋਏਗਾ, ਮਨਰੇਗਾ ਦਾ ਬਜਟ ਤੁਸੀਂ ਦੇਖੋ ਲਗਾਤਾਰ ਵੱਧ ਰਿਹਾ ਆ। ਕਹਿਣ ਦੇ ਲਈ ਐਜੂਕੇਸ਼ਨ ਔਰ ਹੈਲਥ ਸੈਕਟਰ ਦੇ ਉੱਪਰ ਲਗਾਤਾਰ ਬਜਟ ਵੱਧ ਰਿਹਾ ਆ, ਪਰ ਤੁਸੀਂ ਇਹਨੂੰ ਉਹਨਾਂ ਸਰਕਾਰਾਂ ਦੇ ਨਾਲ ਕੰਪੇਅਰ ਕਰੋ ਜਿਨ੍ਹਾਂ ਦੇ ਨਾਲ ਇਹ ਕੰਪੇਅਰ ਕਰਦੇ ਹੋ, ਕਹਿ ਰਹੇ ਅਸੀਂ ਉਹਨਾਂ ਨਾਲੋਂ ਦੁੱਗਣਾ ਬਜਟ ਦੇ ਦਿੱਤਾ, ਪਰ ਇਹ ਦੱਸਣ ਦੀ ਭੁੱਲ ਕਰ ਜਾਂਦੇ ਆ ਵੀ ਉਸ ਸਰਕਾਰ ਦੇ ਬਜਟ ਦਾ ਸਾਈਜ਼ ਇਹਨਾਂ ਨਾਲੋਂ ਤੀਸਰਾ ਹਿੱਸਾ ਸੀ। ਤੀਸਰਾ ਹਿੱਸਾ ਬਜਟ ਦੇ ਵਿੱਚ ਜੋ ਪੈਸਾ ਐਜੂਕੇਸ਼ਨ ਜਾਂ ਹੈਲਥ ਲਈ ਦੇ ਰਹੇ ਸੀ, ਇਹ ਤਿੰਨ ਗੁਣਾ ਬਜਟ ਵਧਾ ਕੇ ਦੁੱਗਣਾ ਦੇ ਰਹੇ ਆ, ਇਹਦਾ ਮਤਲਬ ਘਟਾ ਕੇ ਦੇ ਰਹੇ ਆ। ਆਪਣੀ ਗੱਲ ਆ, ਬਸ ਉਹ ਜਿਹੜੀ ਗੱਲਾਂ ਇਹ ਕਹਿ ਰਹੇ ਉਸ ਚੀਜ਼ ਨੂੰ ਐਨਾਲਾਈਜ਼ ਕਰਨ ਦੀ ਲੋੜ ਆ।
ਇਹਦੇ ਵਿੱਚ ਜੇ ਗੱਲ ਕਰੀਏ ਹੁਣ ਕੀ ਆਪ ਰੋਸ ਕਰ ਰਹੇ ਹੋ ਕਿ ਆਉਣ ਵਾਲੇ ਦਿਨਾਂ ਵਿੱਚ ਕੋਈ ਰੂਪਰੇਖਾ ਕੀਤੀ ਕਿ ਕਿੱਦਾਂ ਪ੍ਰਦਰਸ਼ਨ ਕੀਤਾ ਜਾਵੇ?
ਅਸੀਂ ਦੋ ਚੀਜ਼ਾਂ ਨੂੰ ਲੈ ਕੇ ਅਗਾਂਹ ਵਧ ਰਹੇ ਹਾਂ ਤੇ ਨੰਬਰ ਇੱਕ ਐਮਪਲੋਇਮੈਂਟ ਜਨਰੇਸ਼ਨ ਹੋਵੇ ਔਰ ਨੰਬਰ ਦੋ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਆ ਰਹੀਆਂ ਹੈਗੀਆਂ ਉਹਨਾਂ ਨੂੰ ਅਸੀਂ ਕੰਟਰਾਡਿਕਟ ਕਰੀਏ, ਉਹਦੇ ਨਾਲ ਮੱਥੇ ਨਾਲ ਮੱਥਾ ਵੀ ਲਾਉਣਾ ਪੈਂਦਾ ਤੇ ਅਸੀਂ ਲਾਵਾਂਗੇ। ਐਮਪਲੋਇਮੈਂਟ ਜਨਰੇਸ਼ਨ ਦੇ ਤਹਿਤ ਅਸੀਂ ਪਿਛਲੇ ਹਫਤੇ ਸਾਰੇ ਬ੍ਰਾਂਚ ਇੰਚਾਰਜ ਨੂੰ ਥਰੂ ਆਊਟ ਇੰਡੀਆ ਸਾਡੀ ਆਰਗੇਨਾਈਜੇਸ਼ਨ ਦੀ ਕਾਲ ਦੇ ਉੱਪਰ, ਜਥੇਬੰਦੀ ਦੀ ਕਾਲ ਦੇ ਉੱਪਰ ਅਸੀਂ ਬ੍ਰਾਂਚ ਇੰਚਾਰਜ ਨੂੰ ਮੈਮੋਰੈਂਡਮ ਦਿੱਤੇ। ਮੈਮੋਰੈਂਡਮ ਦੇ ਕੇ ਅਸੀਂ ਰੋਸ ਪ੍ਰਦਰਸ਼ਨ ਵੀ ਉਸ ਦਿਨ ਸਾਰਿਆਂ ਨੇ ਕੀਤਾ, ਇਹ ਕਹਿੰਦੇ ਹੋਏ ਵੀ L I C ਦੇ ਵਿੱਚ ਰਿਕਰੂਟਮੈਂਟ ਦਾ ਪ੍ਰੋਸੈਸ ਸ਼ੁਰੂ ਕੀਤਾ ਜਾਵੇ। ਉਹਦੇ ਨਾਲ ਨਾਲ ਨੰਬਰ ਇੱਕ ਐਮਪਲੋਇਮੈਂਟ ਹੋ ਗਿਆ ਔਰ ਉਹਦੇ ਨਾਲ ਨਾਲ ਜਿਹੜੀਆਂ ਸਰਕਾਰ ਦੀਆਂ ਵਿਰੋਧੀ ਤੇ ਬਿੱਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦਾ ਵਿਰੋਧ ਕਰਦੇ ਹੋਏ ਅਸੀਂ ਆਉਣ ਵਾਲੀ ਵੀਹ ਫਰਵਰੀ ਨੂੰ ਇੱਕ ਘੰਟੇ ਦੀ ਵਾਕਆਊਟ ਸਟ੍ਰਾਈਕ ਵੀ ਕਰਨ ਜਾ ਰਹੇ ਹੈਗੇ ਆ। ਔਰ ਇਹ ਦੋਨਾਂ ਐਕਸ਼ਨਸ ਦੇ ਥਰੂ ਅਸੀਂ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਆਪਣੀਆਂ ਜਿਹੜੀਆਂ ਤਾਕਤਾਂ ਆ, ਜਿਹੜਾ ਆਪਣੀ ਸਰਕਾਰ ਦੇ ਦਾ ਇਕਬਾਲ ਆ, ਉਹਨੂੰ ਲੋਕਾਂ ਦੀ ਭਲਾਈ ਦੇ ਲਈ ਵਰਤਣ, ਨਾ ਕਿ ਲੋਕਾਂ ਦੀ ਫੋਰਨ ਦੇ ਫੋਰਨ ਦੀਆਂ ਕੰਪਨੀਆਂ ਨੂੰ ਉਤਸ਼ਾਹਤ ਕਰਨ ਦੇ ਲਈ ਜਾਂ ਫੋਰਨ ਦੀਆਂ ਕੰਪਨੀਆਂ ਨੂੰ ਹੋਰ ਪੈਸੇਦਾਰ ਕਰਨ ਦੇ ਲਈ ਵਰਤਣ। ਉਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹੋਏ ਅਸੀਂ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ, ਅਸੀਂ ਵਾਕਆਊਟ ਸਟ੍ਰਾਈਕ ਵੀ ਵੀਹ ਤਰੀਕ ਨੂੰ ਕਰਨ ਜਾ ਰਹੇ ਹਾਂ ਔਰ ਇੱਥੇ ਅਸੀਂ ਚੁੱਪ ਨਹੀਂ ਰਹਾਂਗੇ। ਜੇਕਰ ਸਰਕਾਰ ਇਹਨਾਂ ਚੀਜ਼ਾਂ ਦੇ ਉੱਪਰ ਚੈੱਕ ਨਹੀਂ ਲਾਉਂਦੀ ਤਾਂ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸੰਘਰਸ਼ ਨੂੰ ਸਾਰੇ ਸਾਥੀਆਂ ਦੇ ਨਾਲ ਲੈ ਕੇ, ਫੀਲਡ ਫੋਰਸ ਦੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਲੰਬੇ ਸੰਘਰਸ਼ ਦੀ ਵੀ ਰੂਪਰੇਖਾ ਸੀ ਉਹ ਉਲੀਕ ਕੇ ਅਖੀਰ ਤੱਕ ਇਹਨੂੰ ਲੈ ਕੇ ਜਾਵਾਂਗੇ ਔਰ ਇਹਨਾਂ ਪਾਲਿਸੀਜ਼ ਦਾ ਵਿਰੋਧ ਕਰਦੇ ਰਵਾਂਗੇ ਔਰ ਐਮਪਲੋਇਮੈਂਟ ਜਨਰੇਸ਼ਨ ਦੇ ਲਈ ਸਰਕਾਰ ਕੰਮ ਕਰੇ ਉਹਦਾ ਵੀ ਅਸੀਂ ਹਮਾਇਤੀ ਹਮੇਸ਼ਾ ਅਸੀਂ ਰਵਾਂਗੇ।